HPH news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਹੀ ਤਾਜ਼ਾ ਹੀ ਵਿਵਾਦ ਚੱਲ ਰਿਹਾ ਹੈਗਾ, ਵਿਵਾਦ ਨਹੀਂ, ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ। ਨਾਨਕਸਰ ਦੀ ਠਾਠ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ, ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ, ਤੇ ਅਸੀਂ ਵੀ ਤੁਹਾਨੂੰ ਉਸ ਦੇ ਹੀ ਕੁਝ ਅੰਸ਼ ਜਿਹੜੇ ਦਿਖਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ, ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਫੈਲੀ ਹੋਈ ਹੈ, ਇਹਨੂੰ ਰੋਕਿਆ ਜਾ ਸਕੇ।
ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ ਅੰਮ੍ਰਿਤ ਪ੍ਰਸਾਰ। ਅੰਮ੍ਰਿਤ ਪ੍ਰਸਾਰ ਦੇ ਵਿਸ਼ਵ ਪੱਧਰ ਵਿੱਚ ਫੈਲੇ ਹੋਏ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਚਰਚਾ ਕਰ ਰਹੇ ਹਾਂ ਬੜਾ ਮਹੱਤਵਪੂਰਨ ਮੁੱਦਾ, ਜਿਸ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ, ਜਿਸ ਦੀ ਮੀਟਿੰਗ ਕੱਲ੍ਹ ਹੋਈ ਸੀ, ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਐਡਵੋਕੇਟ ਰਜਿੰਦਰ ਸਿੰਘ ਧਾਮੀ, ਜੋ ਪ੍ਰਧਾਨ ਹਨ SGPC ਦੇ, ਉਹਨਾਂ ਨੇ ਉਠਾਇਆ ਕਿ ਜਿਹੜੀ FIR ਦਰਜ ਕੀਤੀ ਗਈ ਹੈ, ਨਰੈਣ ਸਿੰਘ ਚੌੜਾ ਨੇ ਜੋ ਸੁਖਬੀਰ ਬਾਦਲ ਉੱਪਰ ਹਮਲੇ ਦਾ ਦੋਸ਼ ਹੈ, ਉਸ ਬਾਰੇ ਉਹ FIR ਠੀਕ ਦਰਜ ਨਹੀਂ ਕੀਤੀ ਗਈ। ਉਸ ਤੇ ਬੜਾ ਕਿੰਤੂ ਪਰੰਤੂ ਕੀਤਾ ਗਿਆ ਇਸ ਪ੍ਰੈਸ ਕਾਨਫਰੰਸ ਕਿ ਉਹਦਾ ਜਿਹੜੀ ਹੈ ਸ਼ਾਮ ਨੂੰ ਰਜਿਸਟਰ ਕੀਤੀ ਗਈ ਹੈ 15 ਵੱਜ ਕੇ 27 ਮਿੰਟ ਤੇ, ਯਾਨੀ 3 ਵੱਜ ਕੇ 27 ਮਿੰਟ ਤੇ। ਪੁਲਿਸ ਸਟੇਸ਼ਨ 'ਚ ਇਨਫੋਰਮੇਸ਼ਨ ਆਈ ਹੈ 14 ਵੱਜ ਕੇ 50 ਮਿੰਟ ਤੇ, ਯਾਨੀ ਸਵੇਰੇ 9:30 ਦੇ ਆਸ-ਪਾਸ ਦੀ ਇਹ ਘਟਨਾ ਹੈ। ਇਸ ਘਟਨਾ ਬਾਰੇ FIR ਸ਼ਾਮ ਨੂੰ 3 ਵੱਜ ਕੇ 37 ਮਿੰਟ ਤੇ ਉਸੇ ਦਿਨ 2024 ਨੂੰ ਦਰਜ ਕੀਤੀ। ਇਹ ਜੋ ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ, ਕਿਉਂਕਿ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਚਾਰ ਕਰ ਰਹੀ ਹੈ, ਅਸੀਂ ਉਹਦੇ ਪ੍ਰਚਾਰ ਨਾਲ ਸਹਿਮਤ ਨਹੀਂ, ਕਿਉਂਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਇਸ ਦੀਆਂ ਪਰਤਾਂ ਖੋਲ੍ਹਣ ਤੋਂ ਪਹਿਲੇ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹੁਣ ਤੀਕਣ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ, ਇਹਦਾ ਬੈਲ ਆਈਕਨ ਜ਼ਰੂਰ ਦਬਾਓ, ਘੰਟੀ ਵਾਲਾ ਬਟਨ, ਤਾਂ ਜੋ ਹਰ ਵੀਡੀਓ ਜੋ ਅਸੀਂ ਅਪਲੋਡ ਕਰਦੇ ਹਾਂ, ਇਸ ਚੈਨਲ ਤੇ ਪਾਉਂਦੇ ਹਾਂ, ਉਸ ਦਾ ਸੁਨੇਹਾ ਤੁਹਾਡੇ ਤੱਕ ਤੁਰੰਤ ਪਹੁੰਚੇ, ਉਸ ਦਾ ਕਮਿਊਨੀਕੇਸ਼ਨ ਤੁਹਾਨੂੰ ਮਿਲੇ ਅਤੇ ਤੁਸੀਂ ਖੁਦ ਵੀ ਉਸ ਵੀਡੀਓ ਦਾ ਅੱਛੀ ਤਰ੍ਹਾਂ ਸੋਚ ਸਮਝ ਕੇ, ਨਿਰੀਖਣ ਕਰਕੇ ਉਸ ਸਾਰੇ ਮੁੱਦੇ ਨੂੰ ਸਮਝ ਸਕੋ। ਔਰ ਗੁਜ਼ਾਰਿਸ਼ ਹੈ ਮੇਰੀ ਕਿ ਤੁਸੀਂ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਔਰ ਤੁਸੀਂ ਸਾਡੀ ਮਦਦ ਵੀ ਕਰ ਸਕਦੇ ਹੋ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਗਰੁੱਪਾਂ 'ਚ ਸ਼ੇਅਰ ਕਰੋ, ਜਿੱਥੇ ਕਿੱਥੇ ਤੱਕ ਤੁਸੀਂ ਪਹੁੰਚਾ ਸਕਦੇ ਹੋ। ਇਹ ਸਾਡੀ ਤੁਹਾਨੂੰ ਗੁਜ਼ਾਰਿਸ਼ ਹੈ। ਹੁਣ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 15 ਮੈਂਬਰਾਂ ਦੀ ਐਗਜ਼ੈਕਟਿਵ ਕਮੇਟੀ ਨੇ ਕੱਲ੍ਹ ਮੀਟਿੰਗ ਕੀਤੀ ਔਰ ਕੱਲ੍ਹ ਤਰੀਕ ਸੀਗੀ 9। ਇਹ ਘਟਨਾ ਵਾਪਰੀ ਹੈ, ਹਾਂਜੀ, 4 ਤਰੀਕ ਦੀ ਘਟਨਾ ਹੈ ਦਸੰਬਰ ਦੀ, 9:30 ਵਜੇ। ਉਹਦੇ ਬਾਰੇ ਜੋ ਆਪਣਾ ਦਿਖਾਇਆ ਉਹਨਾਂ ਨੇ ਬੜੀ ਚਿੰਤਾ, ਉਹ ਕਿੰਨੇ ਦਿਨਾਂ ਬਾਅਦ ਦਿਖਾਈ ਹੈ? ਯਾਨੀ ਕਿ 6 ਦਿਨਾਂ ਬਾਅਦ। ਬੜੇ ਸਵਾਲ ਉਠਾ ਦਿੱਤੇ ਨੇ FIR ਤੇ, ਉਠਾਣੇ ਵੀ ਚਾਹੀਦੇ ਨੇ ਕਿਉਂਕਿ ਮੁੱਦਾ ਬੜਾ ਮਹੱਤਵਪੂਰਨ ਹੈ। ਸਿੱਖ ਕੌਮ ਨੂੰ, ਜਿੱਥੇ ਕਿਤੇ ਵੀ ਕੋਈ ਸਿੱਖ ਬੈਠਾ, ਉਸ ਦਾ ਇਸ ਮੁੱਦੇ ਨਾਲ ਸੰਬੰਧ ਹੈ। ਇਹ ਜੋ ਘਟਨਾ ਵਾਪਰੀ ਹੈ, ਕਿਉਂਕਿ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਪਾਊਂਡ ਤੋਂ ਬਾਹਰ, ਇਹ ਮੇਨ ਗੇਟ ਜਿਹਨੂੰ ਅਸੀਂ ਘੰਟਾ ਘਰ ਵਾਲਾ ਗੇਟ ਕਹਿੰਦੇ ਆ, ਉਹਦੇ ਬਾਹਰ ਇਹ ਗੋਲੀ ਚੱਲੀ। ਹੁਣ ਸਵਾਲ ਮੇਰਾ FIR ਬਾਰੇ ਚਰਚਾ ਕਰਨ ਤੋਂ ਪਹਿਲੇ ਕਿ ਸਵੇਰੇ 9:30 ਵਜੇ ਇਹ ਘਟਨਾ ਵਾਪਰੀ ਹੈ। SGPC ਦੀ ਕਾਰਜਕਾਰੀ ਕਮੇਟੀ ਨੂੰ ਬੜਾ ਇਤਰਾਜ਼ ਹੈ ਕਿ ਇਹਦੀ FIR ਸ਼ਾਮ ਨੂੰ 3 ਵੱਜ ਕੇ ਤੇ 27 ਮਿੰਟ ਤੇ ਕਿਉਂ ਦਰਜ ਕੀਤੀ ਗਈ ਹੈ, ਇੰਨਾ ਵੱਡਾ ਗੈਪ ਹੈ। ਇਹ ਜੋ ਵਕਫਾ ਹੈ, ਇਹ ਜਿਹੜਾ ਟਾਈਮ ਲੰਘ ਗਿਆ 6 ਘੰਟੇ ਦਾ, ਇਹ ਬੜਾ ਵੱਡਾ ਟਾਈਮ ਹੈ। ਇਤਨੀ ਦੇਰ ਕਿਉਂ ਲੱਗੀ ਇਸ FIR ਨੂੰ ਦਰਜ ਕਰਨ ਨੂੰ? ਇਸ ਤੇ ਇਤਰਾਜ਼ ਹੈ ਹਰਜਿੰਦਰ ਸਿੰਘ ਧਾਮੀ, ਜੋ ਖੁਦ ਐਡਵੋਕੇਟ ਹਨ। ਔਰ ਇਹ ਜੋ ਪਹਿਲੇ ਮੈਂ ਤੁਹਾਨੂੰ ਇਹ ਦੱਸ ਦਿਆਂ ਜੋ FIR ਦਰਜ ਹੋਈ ਹੈ ਉਹਦੇ ਬਾਰੇ।
ਕਿ ਇਹ FIR police station division E Amritsar 'ਚ ਹੋਈ ਹੈ ਔਰ ਇਹ ਇੱਕ ਪੁਲਿਸ ਦੇ ਕਾਂਸਟੇਬਲ ਨੇ ਦਰਜ ਕਰਾਈ। FIR ਵਿੱਚ ਜੋ ਧਾਰਾ ਲਾਈਆਂ ਗਈਆਂ, 109 BNS, ਪਹਿਲੇ IPC ਹੁੰਦਾ ਸੀਗਾ, ਹੁਣ IPC ਦੀ ਜਗ੍ਹਾ BNS ਆ ਗਿਆ, 109 ਧਾਰਾ। ਤੋ 109 ਧਾਰਾ ਹੈ ਇਰਾਦਾ ਕਤਲ, ਅਟੈਂਪਟ ਟੂ ਮਰਡਰ। ਤੋ ਪਹਿਲੇ 307 ਹੁੰਦੀ ਸੀ IP। ਸੋ ਇਹ ਤਾਂ ਧਾਰਾ ਲੱਗੀ ਹੈ। ਦੂਜੀਆਂ ਜਿਹੜੀ ਆਰਮਜ਼ ਐਕਟ ਦੀ ਧਾਰਾ ਲੱਗੀ, ਉਹ 25/27 ਲੱਗੀ, ਇੱਕ ਨਾਰਮਲ ਹੈ, ਫਾਇਰਿੰਗ ਹੋਈ ਹੈ। ਸੋ ਇਸ FIR ਵਿੱਚ ਜੋ ਬਿਆਨ ਹੈ, ਉਸ ਤੇ ਆਪਾਂ ਬਾਅਦ ਚ ਆਵਾਂਗੇ। ਮੈਂ ਪਹਿਲੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਦਵਾਰ ਤੇ ਇਹ ਫਾਇਰਿੰਗ ਹੋਈ ਹੈ ਔਰ ਇਸ ਫਾਇਰਿੰਗ ਦਾ ਇੱਕ ਬੁਲਟ ਸ਼ਾਟ ਇੱਕ ਐਂਟਰੀ ਗੇਟ ਦੇ ਥੰਮ ਤੇ ਲੱਗਾ, ਨਿਸ਼ਾਨ ਹੈ, ਸਾਹਮਣੇ ਦਿਖਦਾ ਹੈ। ਹੁਣ ਸਵਾਲ ਇਤਰਾਜ਼ਯੋਗ ਇਹ ਹੈ, ਐਡਵੋਕੇਟ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਧਾਮੀ ਜੀ, ਵਕੀਲ ਸਾਹਿਬ ਇਹ ਦੋਸ਼ ਲਾ ਰਹੇ ਨੇ ਕਿ FIR late ਕਿਉਂ ਦਰਜ ਹੋਈ ਹੈ 6 ਘੰਟੇ ਬਾਅਦ। ਕੋਈ ਨਹੀਂ, ਇਹ ਇਤਰਾਜ਼ ਬੜਾ ਵਾਜਿਬ ਹੈ, ਉਹਨਾਂ ਨੂੰ ਕਰਨਾ ਵੀ ਚਾਹੀਦਾ ਕਿਉਂਕਿ ਉਹ SGPC ਦੇ ਪ੍ਰਧਾਨ ਹਨ। ਪਰ ਮੇਰੇ ਵੀ ਕੁਝ ਉਹਨਾਂ ਨੂੰ ਸਵਾਲ ਹਨ ਜਿਨ੍ਹਾਂ ਦਾ ਜਵਾਬ ਉਹਨਾਂ ਨੂੰ ਦੇਣਾ ਪਏਗਾ। ਇਹ ਜੋ ਬੁਲਟ ਸ਼ਾਟ ਲੱਗਾ ਅਤੇ ਜੋ ਵਕੂਆ, ਉਹ ਮੁੱਖ ਦਵਾਰ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦਾ, ਇਹਦੀ FIR ਦਰਜ ਕਰਾਉਣਾ ਕਿਹਦੀ ਜ਼ਿੰਮੇਵਾਰੀ ਹੈ? ਮੇਰਾ ਇਹ ਸਵਾਲ ਹੈ ਧਾਮੀ ਸਾਹਿਬ ਨੂੰ। ਤੁਹਾਨੂੰ ਸਭ ਨੂੰ ਪਤਾ ਕਿ ਜੇਕਰ ਤੁਹਾਡੇ ਘਰ ਤੇ ਹਮਲਾ ਹੋ ਜਾਏ ਤਾਂ FIR ਲਿਖਾਉਣ ਤੁਸੀਂ ਜਾਓਗੇ, ਤੁਹਾਡੇ ਪੜੋਸੀ ਨਹੀਂ ਜਾਣਗੇ। ਇਹ ਤੇ ਬੱਚਿਆਂ ਨੂੰ ਵੀ ਪਤਾ, ਇਹ ਤੇ ਜਿਹਨੂੰ ਕਾਨੂੰਨ ਦੀ ਸਮਝ ਵੀ ਨਹੀਂ ਉਹਨੂੰ ਵੀ ਪਤਾ ਹੈ ਕਿ ਭਾਈ ਮੇਰੇ ਘਰ ਤੇ ਹਮਲਾ ਹੋਇਆ, ਮੈਂ FIR ਲਿਖਾਵਾਂ, ਜਾ ਕੇ ਪੁਲਿਸ ਨੂੰ ਇਨਫਾਰਮ ਕਰਾਂ। ਪਰ ਇਸ ਕੇਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ FIR ਲਿਖਵਾਉਣ ਦੀ ਕੋਈ ਉੱਦਮ ਨਹੀਂ ਕੀਤਾ, ਕੋਈ ਯਤਨ ਨਹੀਂ ਕੀਤਾ। ਔਰ ਕਿਉਂ ਨਹੀਂ ਕੀਤਾ, ਇਹਦਾ ਜਵਾਬ ਤਾਂ ਧਾਮੀ ਸਾਹਿਬ ਦੇਣ। ਹੁਣ ਮੇਰਾ ਦੂਜਾ ਸਵਾਲ ਹੈ ਕਿ SGPC ਕੋਲ ਇੱਕ ਲੀਗਲ ਸੈੱਲ ਹੈ ਪੂਰਾ, ਜਿਹਦਾ ਲੀਗਲ ਸੈੱਲ ਦਾ ਹੈੱਡ ਡਾਇਰੈਕਟਰ ਲੈਵਲ ਦਾ ਮੋਟੀ ਤਨਖਾਹ ਲੈਂਦੇ ਨੇ ਔਰ ਲੀਗਲ ਸੈੱਲ 'ਚ ਘੱਟੋ ਘੱਟ 15-20 ਬੰਦੇ ਕੰਮ ਕਰਦੇ ਨੇ SGPC ਦਾ, ਬਹੁਤ ਵੱਡਾ ਲੀਗਲ ਸੈੱਲ ਹੈ। ਮੈਨੂੰ ਇਸ ਕਰਕੇ ਪਤਾ ਹੈ ਕਿ ਮੈਂ ਅੰਮ੍ਰਿਤਸਰ ਇੰਡੀਅਨ ਐਕਸਪ੍ਰੈਸ ਦੀ ਰਿਪੋਰਟਿੰਗ ਸਮੇਂ 4.5-5 ਸਾਲ ਰਿਹਾ ਤੇ SGPC ਵਿੱਚ ਮੈਂ ਜਾਂਦਾ ਰਿਹਾ ਦਫ਼ਤਰਾਂ 'ਚ, ਗੁਰੂ ਨਾਨਕ ਨਿਵਾਸ 'ਚ, ਕਿਉਂਕਿ ਰਿਪੋਰਟਿੰਗ ਲਈ ਜਾਣਾ ਪੈਂਦਾ, ਤੱਥ ਉੱਥੋਂ ਮਿਲਦੇ ਨੇ, ਫੈਕਟ ਮਿਲਦੇ ਨੇ, ਬਲਾ ਬਲਾ। ਤੋ ਇਹ ਜਿਹੜਾ ਲੀਗਲ ਸੈੱਲ ਹੈ, ਇਹ ਉਹਦੀ ਡਿਊਟੀ ਨਹੀਂ ਬਣਦੀ ਸੀ ਕਿ ਇਹਦੀ ਇੱਕ FIR register ਕਰਾਣੀ ਹੈ ਤੇ ਰਜਿਸਟਰ ਕਰਾਣੀ ਹੈ, ਉਹਦੇ ਵਿੱਚ ਇਬਾਰਤ ਕੀ ਲਿਖਣੀ ਹੈ? ਜੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੀਗਲ ਸੈੱਲ ਇੱਕ ਕਾਨੂੰਨੀ ਤੌਰ ਤੇ ਵਧੀਆ ਕੰਪਲੇਂਟ ਬਣਾ ਕੇ, ਉਹਨੂੰ ਟਾਈਪ ਕਰਕੇ ਖੁਦ ਜਾ ਕੇ FIR ਦਰਜ ਕਰਾਂਦਾ ਤਾਂ ਉਹ ਕਿੰਨੀ ਕਮਾਲ ਦੀ ਹੋਣੀ ਸੀ। ਹੁਣ ਇਹ ਇਤਰਾਜ਼ ਕਰੀ ਜਾ ਰਹੇ ਆ FIR 'ਚ ਇਹ ਨੁਕਸ ਹੈ, ਇਹ ਨੁਕਸ ਹੈ। ਬਈ ਉਹ ਤੇ ਫਿਰ ਨੁਕਸ ਹੈ ਹੀ ਨਾ, ਜਦੋਂ ਤੁਸੀਂ ਨਹੀਂ ਕਰਾਈ ਤੇ ਇੱਕ ਪੁਲਿਸ ਕਾਂਸਟੇਬਲ ਨੇ ਕਰਾਤੀ। ਤੋ ਤੁਹਾਡਾ ਲੀਗਲ ਸੈੱਲ ਕੀ ਕਰਦਾ ਸੀ? ਜਿਹੜੀਆਂ ਮੋਟੀਆਂ-ਮੋਟੀਆਂ ਤਨਖਾਹਾਂ ਦਿੰਦੇ ਹੋ, ਗੁਰੂ ਘਰ ਦੀ ਦੀਵਾਰ ਤੇ ਫਾਇਰ ਹੋਇਆ, ਉਹ ਕਿੰਨੀ ਮਾੜੀ ਗੱਲ ਹੈ। ਇਸ ਦੇ ਮੁੱਦੇ ਤੇ ਅਸੀਂ ਇੱਥੇ ਬਹਿਸ ਨਹੀਂ ਕਰਨੀ, ਕਿਉਂਕਿ ਇਹ ਮੁੱਦਾ FIR ਹੈ। FIR 134 number, ਜੋ ਅੰਮ੍ਰਿਤਸਰ ਡਿਵੀਜ਼ਨ E ਵਿੱਚ ਸ਼ਾਮ ਨੂੰ 3:27 ਤੇ ਜੋ ਸਵੇਰੇ 9:30 ਵਜੇ ਵਕੂਆ ਹੋਇਆ, ਉਹਦੇ ਬਾਰੇ ਦਰਜ ਕਰਾਈ ਹੈ ਇੱਕ ਪੰਜਾਬ ਪੁਲਿਸ ਦੇ ਕਾਂਸਟੇਬਲ ਨੇ, ਜਿਹੜਾ E division ਵਿੱਚ ਹੀ ਨੌਕਰੀ ਕਰਦਾ। ਇਹ ਦਿਖਾ ਦੇਣਾ ਮੈਂ ਤੁਹਾਨੂੰ, ਇਹ FIR ਦੇ ਵਿੱਚ ਹੀ ਲਿਖਿਆ ਹੋਇਆ। ਇਹ FIR ਅਸੀਂ ਲਾਵਾਂਗੇ, ਤੁਸੀਂ ਆਰਾਮ ਨਾਲ ਪੜ੍ਹ ਸਕੋਗੇ। ਪਹਿਲੇ ਇਹਦੇ 6 ਨੰਬਰ ਕਿ ਕੰਪਲੇਨੈਂਟ ਕੌਣ ਹੈ, ਉਹਦੇ ਚ ਲਿਖਿਆ ਹਰਸੰਦੀਪ ਸਿੰਘ। ਕੰਪਲੇਨੈਂਟ ਹੈ ਹਰਸੰਦੀਪ ਸਿੰਘ, ਇਹ ਕਾਂਸਟੇਬਲ ਹੈ, ਇਹਦੀ ਨੈਸ਼ਨੈਲਿਟੀ ਇੰਡੀਅਨ ਰੱਖੀ ਹੈ ਔਰ ਇਹਦੀ ਜੋ ਐਡਰੈਸ ਦਿੱਤਾ ਹੈ, ਉਹ ਲਿਖਿਆ ਹੈ, Town Hall Road, Police Station, E Division, Amritsar Division, E Police Commissionerate, Amritsar, Punjab, India.
ਇਹ ਤਾਂ ਉਹਦਾ ਪ੍ਰੈਜ਼ੈਂਟ ਐਡਰੈਸ ਦੇ ਕਾਲਮ ਵਿੱਚ ਇਹ ਐਡਰੈਸ ਦਿੱਤਾ, ਮੈਂ ਤੁਹਾਡੇ ਨਾਲ ਉਹਦੀ ਸਾਂਝ ਪਾ ਰਿਹਾ। ਹੁਣ ਲਿਖਿਆ ਕਾਲਮ 2 ਹੁੰਦਾ ਹੈ ਕਿ ਤੁਹਾਡਾ ਪਰਮਾਨੈਂਟ ਐਡਰੈਸ ਕੀ ਹੈ। ਪਰਮਾਨੈਂਟ ਐਡਰੈਸ ਵਿੱਚ ਲਿਖਿਆ ਹੈ Town Hall Road, PS police station ਤੋਂ ਭਾਵ ਹੈ PS E Division Amritsar, Division E comma Police Commissionerate Amritsar, Punjab, India. ਅੱਗੇ ਉਹਦਾ ਮੋਬਾਈਲ ਨੰਬਰ ਦਿੱਤਾ। ਸੋ ਸਵਾਲ ਪੈਦਾ ਇਹ ਹੁੰਦਾ ਕਿ ਹਰ ਸੰਦੀਪ ਸਿੰਘ FIR ਕਿਉਂ ਦਰਜ ਕਰਾ ਰਿਹਾ? ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ 6 ਘੰਟੇ ਤੱਕ ਕੀ ਸੋਚਦੀ ਰਹੀ ਹੈ? ਨੰਬਰ 1, ਜੇਕਰ ਇਹਨਾਂ ਦਾ ਲੀਗਲ ਸੈੱਲ ਐਕਟਿਵ ਨਹੀਂ ਹੋਇਆ ਤਾਂ ਇਹ ਰਿਪੋਰਟ, FIR, ਜਿਹੜਾ ਦਰਬਾਰ ਸਾਹਿਬ ਦਾ ਮੈਨੇਜਰ ਹੈ ਜਾਂ ਕਲੱਬ ਕੰਪਲੈਕਸ ਦਾ ਸਮੁੱਚੇ ਦਾ ਜਿਹੜਾ ਮੈਨੇਜਰ ਹੈ, ਉਹਦੀ ਡਿਊਟੀ ਹੈ ਕਿ ਉਹਦੇ ਕੰਪਲੈਕਸ ਉੱਪਰ ਫਾਇਰ ਲੱਗਾ, ਹਮਲਾ ਤੁਹਾਡੇ ਘਰ ਤੇ ਹੋਇਆ, ਤੁਸੀਂ FIR ਦਰਜ ਨਹੀਂ ਕਰਾ ਰਹੇ। ਉਹ ਮੈਨੇਜਰ ਕੌਣ ਹੈ? ਉਹ ਕਿੱਥੇ ਸੁੱਤਾ ਹੋਇਆ ਸੀ ਗੂੜ੍ਹੀ ਨੀਂਦ? ਉਹਨੇ ਕਿਉਂ ਨਹੀਂ ਦਰਜ ਕਰਾਈ FIR? ਹੁਣ ਆ ਜਾਂਦੀ ਹੈ ਜਿਹੜੀ ਇਸ ਕੰਪਲੈਕਸ ਦੀ ਸਿਕਿਉਰਿਟੀ ਦੀ ਡਿਊਟੀ ਤੇ ਜਿਤਨੇ ਵੀ ਕਰਮਚਾਰੀ SGPC ਦੇ, SGPC ਕੋਲ ਘੱਟੋ ਘੱਟ 100 ਤੋਂ ਉੱਪਰ ਕਰਮਚਾਰੀ ਨੇ ਜਿਹੜੇ ਸਿਕਿਉਰਿਟੀ ਡਿਊਟੀਆਂ ਤੇ ਹੁੰਦੇ ਨੇ। ਇਹਨਾਂ ਸਿਕਿਉਰਿਟੀ ਡਿਊਟੀਆਂ ਵਾਲਿਆਂ ਦਾ ਹੈੱਡ ਕੌਣ ਹੈ? ਉਹਦੀ ਡਿਊਟੀ ਨਹੀਂ ਬਣਦੀ ਕਿ ਬਈ ਇਹ ਬਾਹਰ ਘਟਨਾ ਵਾਪਰੀ ਏ ਤਾਂ ਮੈਂ ਉਹਦੀ FIR ਜਾ ਕੇ ਦਰਜ ਕਰਾਵਾਂ? ਯਾਨੀ ਇੰਨਾ ਵੱਡਾ ਇਹਨਾਂ ਕੋਲ ਪ੍ਰਬੰਧ ਹੈ। ਹਰਜਿੰਦਰ ਸਿੰਘ ਧਾਮੀ ਕੋਲ ਖੁਦ ਵਕੀਲ ਹਨ। ਮੇਰਾ ਇਹਨਾਂ ਨੂੰ ਸਵਾਲ ਹੈ, ਵਕੀਲ ਸਾਹਿਬ, ਤੁਸੀਂ ਕਾਹਦੀ ਪ੍ਰੈਕਟਿਸ ਕੀਤੀ ਹੈ ਜੇ ਤੁਹਾਨੂੰ ਇਹ ਨਹੀਂ ਪਤਾ ਤੁਹਾਡੇ ਘਰ ਤੇ ਹਮਲਾ ਹੋਵੇ ਤੇ FIR ਤੁਸੀਂ ਦਰਜ ਕਰਾਣੀ ਹੈ? ਹੁਣ ਤੁਸੀਂ FIR ਚੋਂ ਨੁਕਸ ਕੱਢ ਕੇ ਅਖਬਾਰ ਦੀਆਂ ਸੁਰਖੀਆਂ ਵਿੱਚ ਲਟਕੇ ਹੋਏ ਲੀਡਰ ਨਜ਼ਰ ਆਣਾ ਚਾਹੁੰਦੇ ਹੋ। ਇੰਨਾ ਵੱਡਾ ਪ੍ਰਬੰਧ, ਇੰਨੀਆਂ ਤੁਸੀਂ ਤਨਖਾਹਾਂ ਦਿੰਦੇ ਹੋ, ਉਹ ਫਿਰ FIR ਦਰਜ ਕਰ ਲਈ ਹੈ ਉਹਨਾਂ ਨੇ। ਉਹਦੇ ਹੁਣ ਤੁਸੀਂ ਨੁਕਤਾਚੀਨੀ ਕਰੋ ਕਿ ਜੀ ਉਹਦੇ 'ਚ ਲਿਖਿਆ ਵੀ ਹਵਾਈ ਫਾਇਰ ਹੋਇਆ।
ਬਈ ਫਿਰ FIR ਤੁਸੀਂ ਬਣਾ ਕੇ ਲੈ ਜਾਂਦੇ, ਲੀਗਲ ਸੈੱਲ ਬਣਾਉਂਦਾ, ਤੁਹਾਡੇ ਕੋਲ ਵਕੀਲ ਸੀਗੇ, ਤੁਹਾਨੂੰ ਇੰਨੀਆਂ ਇੰਨੀਆਂ ਤਨਖਾਹਾਂ ਮੋਟੀਆਂ ਇਹਨਾਂ ਵਕੀਲਾਂ ਨੂੰ, ਲੀਗਲ ਸੈੱਲ ਵਾਲਿਆਂ ਨੂੰ ਦਿੰਦੇ ਹੋ, ਤੇ ਅੱਜ ਇਹਨਾਂ ਦੀ ਜਿਹੜੀ ਕਾਨੂੰਨ ਦੀ ਸਮਝ ਹੈ, ਉਹਦਾ ਫਾਇਦਾ ਕਿਉਂ ਨਹੀਂ ਉਠਾਇਆ SGPC ਨੇ? ਜੇ ਇੱਕ ਕਾਨੂੰਨੀ ਨੁਕਤੇ ਨਿਗਾਹ ਤੋਂ FIR ਦਰਜ ਹੁੰਦੀ ਤਾਂ ਇਹ ਬੜਾ ਮਜ਼ਬੂਤ ਕੇਸ ਬਣਨਾ ਸੀ। ਹੁਣ ਇਹ ਮਜ਼ਬੂਤ ਹੈ ਜਾਂ ਨਹੀਂ, ਮੈਂ ਕੁਝ ਨਹੀਂ ਕਹਿੰਦਾ, ਪਰ SGPC ਕਹਿੰਦੀ ਹੈ ਕਿ ਧਾਮੀ ਸਾਹਿਬ ਕਹਿੰਦੇ ਨੇ ਬੜੀ ਕਮਜ਼ੋਰ FIR ਦਰਜ ਕੀਤੀ ਗਈ ਹੈ। ਧਾਮੀ ਸਾਹਿਬ, ਤੁਸੀਂ ਕਿਉਂ ਨਹੀਂ ਕਰਾਈ? ਔਰ ਮੈਂ ਇੱਥੇ ਇਹ ਦੱਸਦਾ ਕਿ ਸੇਵਾ ਤੋਂ ਵਿਹਲੇ ਹੋ ਕੇ ਜਿਹੜੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਲਾਈ ਹੈ ਇਹਨਾਂ ਨੂੰ, ਇੱਥੇ ਸਾਰੇ ਮਿਨਿਸਟਰ ਸੀਗੇ। ਡਾਕਟਰ ਦਲਜੀਤ ਸਿੰਘ ਚੀਮਾ, ਜੋ ਕਿ ਮੱਖੀ ਮਰ ਜਾਏ ਤੇ ਆਪਣਾ ਬਿਆਨ ਜਾਰੀ ਕਰਦੇ ਨੇ, ਉਹਨਾਂ ਨੂੰ ਇਹ ਸੂਝ-ਬੂਝ ਨਹੀਂ ਆਈ ਕਿ ਭਾਈ ਇਹ FIR ਦਰਜ ਹੋਣੀ ਹੈ, ਬੈਠ ਕੇ ਸਲਾਹ ਕਰੀਏ। ਜਿਨ੍ਹਾਂ ਵਕੀਲਾਂ ਨੂੰ ਮੋਟੀਆਂ-ਮੋਟੀਆਂ ਤਨਖਾਹਾਂ ਦਿੰਦੇ ਨੇ, ਅੰਮ੍ਰਿਤਸਰ ਵਿੱਚ ਹੀ ਨੇ ਵਕੀਲ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਇੱਕ ਕਾਨੂੰਨੀ ਨੁਕਤੇ ਨਿਗਾਹ ਤੋਂ FIR ਬਣਾਈ ਜਾਂਦੀ। ਜਿਹੜੀ ਦਰਖਾਸਤ ਦਿੱਤੀ ਜਾਂਦੀ ਹੈ ਪੁਲਿਸ ਸਟੇਸ਼ਨ 'ਚ, ਉਹ FIR ਦਾ ਹਿੱਸਾ ਬਣਦੀ ਹੈ। ਇਹ ਸ਼ਾਇਦ ਧਾਮੀ ਸਾਹਿਬ ਨੂੰ ਪਤਾ ਹੋਏਗਾ ਜਾਂ ਬੜੀ ਦੇਰ ਹੋ ਗਈ ਉਹ ਪ੍ਰੈਕਟਿਸ ਨਹੀਂ ਕਰਦੇ ਤੇ ਅਕਾਲੀ ਸਿਆਸਤ ਵਿੱਚ ਹੀ ਉਹਨਾਂ ਦਾ ਧਿਆਨ ਰਹਿੰਦਾ। ਉਹਨਾਂ ਨੂੰ ਸ਼ਾਇਦ ਕਾਨੂੰਨ ਭੁੱਲ ਗਏ ਹੋਣਗੇ, ਮੈਨੂੰ ਐਂ ਲੱਗਦਾ। ਹੁਣ ਉਹ ਕਹਿੰਦੇ ਨੇ 6 ਘੰਟੇ ਬਾਅਦ FIR ਦਰਜ ਹੋਈ ਹੈ। ਵੀ ਦਰਜ ਕਿਹਨੇ ਕਰਾਣੀ ਸੀ? ਹਮਲਾ ਤੁਹਾਡੇ ਘਰ ਤੇ ਹੋਇਆ, ਤੁਸੀਂ ਕਰਾਣੀ ਸੀ। ਸੋ ਇਹ ਇੱਕ ਪੁਲਿਸ ਦੇ ਕਾਂਸਟੇਬਲ ਨੇ FIR ਦਰਜ ਕਰਾਤੀ। ਪੁਲਿਸ ਨੇ ਮਹਿਸੂਸ ਕੀਤਾ ਕਿ ਭਾਈ FIR ਇਹਦੀ ਦਰਜ ਹੋਣੀ ਚਾਹੀਦੀ ਹੈ, ਤੋ ਉਸ ਕਾਂਸਟੇਬਲ ਨੇ 4:50 ਤੇ ਸੂਚਿਤ ਕੀਤਾ ਪੁਲਿਸ ਸਟੇਸ਼ਨ ਨੂੰ ਵੀ ਉੱਥੇ ਵਕੂਆ ਹੋ ਗਿਆ। ਹੁਣ ਜਿਹੜੀ FIR ਹੈ, ਉਹਦੇ ਵਿੱਚ ਕੀ ਦਰਜ ਹੈ, ਮੈਂ ਤੁਹਾਨੂੰ ਪੜ੍ਹ ਕੇ ਦਿਖਾਨਾ। ਤੁਹਾਨੂੰ ਨਾਵਾਂ 'ਚ ਦਿਲਚਸਪੀ ਨਹੀਂ ਹੋਣੀ ਚਾਹੀਦੀ। FIR information contents, ਵੇਰਵਾ, FIR number ਹੈ 134।
ਪੁਲਿਸ ਸਟੇਸ਼ਨ ਹੈ ਈ ਡਿਵੀਜ਼ਨ ਅੰਮ੍ਰਿਤਸਰ। ਆਪਾਂ ਸਿੱਧੇ ਆਨੇ ਆਂ, ਨਾਵਾਂ ਨੂੰ ਛੱਡਦੇ ਆਂ ਵੀ ਇਹਦੇ ਵਿੱਚ ਜੋ ਉਸ ਨੇ ਕੰਟੈਂਟ, ਜੋ ਇਬਾਰਤ ਬਣਾਈ ਹੈ ਇਸ ਕਾਂਸਟੇਬਲ ਨੇ, ਕਿ ਉਹਨੇ ਕਿਸੇ ਤੋਂ ਸਲਾਹ ਲਈ ਹੈ ਜਾਂ ਨਹੀਂ ਲਈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਚੰਡੀਗੜ੍ਹ ਤੋਂ ਰਿਪੋਰਟ ਕਰ ਰਿਹਾ। ਇਹ ਸਾਰਾ ਕੁਝ ਅੰਮ੍ਰਿਤਸਰ 'ਚ ਹੋਇਆ, ਇਸ ਕਰਕੇ ਇਸ ਬਾਰੇ ਕੁਝ ਕਹਿਣਾ ਮੇਰੇ ਲਈ ਮੁਸ਼ਕਲ ਹੈ। ਸੋ ਹਰਸੰਦੀਪ ਸਿੰਘ ਕਾਂਸਟੇਬਲ ਨੇ ਜੋ ਲਿਖ ਕੇ FIR ਵਿੱਚ ਆਪਣੀ ਦਰਖਾਸਤ ਦਿੱਤੀ ਹੈ, ਇਹਦਾ ਹੈਡਿੰਗ ਹੈ ਫਸਟ ਇਨਫੋਰਮੇਸ਼ਨ ਕੰਟੈਂਟਸ, ਵੇਰਵਾ। ਕੀ ਕਹਿੰਦੇ ਨੇ ਜੀ ਉਹ? ਉਹ ਕਹਿੰਦੇ ਨੇ ਕਿ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਵਿੱਚ ਮੌਜੂਦ ਸੀ ਕਿ ਪਤਾ ਲੱਗਾ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਹਮਲਾ ਨਹੀਂ ਕੀਤਾ ਉਹਨੇ, ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ। ਹਮਲਾ ਨਹੀਂ ਹੋਇਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਹੁਣ ਇਹ ਜੋ FIR ਹੈ, ਇਹ ਜੋ ਕ੍ਰਿਮੀਨਲ ਲਾ ਨਾਲ ਡੀਲ ਕਰਨ ਵਾਲੇ ਵਕੀਲਾਂ ਨੇ ਬਰੀਕੀ ਚ ਇਹਨੂੰ ਉਧੇੜਨਾ ਹੈ, ਤੁਹਾਨੂੰ ਵੀ ਪਤਾ ਹੈ, ਬੜੇ ਬੜੇ ਕਾਨੂੰਨਦਾਨ ਬੈਠੇ ਨੇ ਚੰਡੀਗੜ੍ਹ 'ਚ। ਜਿਸ ਵੇਲੇ ਇਹ ਕੇਸ ਅੱਗੇ ਚੱਲੇਗਾ ਤੇ ਇਹ ਜੋ FIR ਦਰਜ ਕਰ ਚੁੱਕੇ ਨੇ, ਇਹਦੇ ਵਿੱਚ ਹੁਣ ਕੋਈ ਤਰਮੀਮ ਬਦਲੀ ਨਹੀਂ ਹੋ ਸਕਦੀ। ਇਹਦੇ ਤੇ ਹੁਣ ਕੱਲ੍ਹ ਜਿਹੜੀ ਅੰਤਰਿਮ ਕਮੇਟੀ ਸੀਗੀ, ਉਸ ਦੀ ਮੀਟਿੰਗ ਵਿੱਚ ਕਿਹਾ ਕਿ FIR ਬੜੀ ਕਮਜ਼ੋਰ ਦਰਜ ਕੀਤੀ ਹੈ। ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਇਸ ਨੂੰ ਸਧਾਰਨ ਬੰਦਾ ਵੀ ਸਮਝ ਆਏਗਾ ਕਿ ਇਹ ਕਿੰਨੀ ਕਮਜ਼ੋਰ ਹੈ।
ਇਹਦੇ ਵਿੱਚ ਇਹ ਨਹੀਂ ਲਿਖਿਆ ਕਿ ਉਹਨੇ ਹਮਲਾ ਕੀਤਾ, ਤੁਹਾਡੇ ਸਾਹਮਣੇ ਆਇਆ। ਦੂਜਾ ਲਿਖਿਆ ਕਿ ਦਰਸ਼ਨ ਕਰਨ ਜਾ ਰਹੀ ਸੰਗਤ ਵਿੱਚੋਂ, ਤੇ ਉਹ ਜਿਹੜੀ ਦਰਸ਼ਨ ਕਰਨ ਜਾ ਰਹੀ ਸੰਗਤ ਸੀ, ਉਹਦਾ ਹੀ ਇੱਕ ਹਿੱਸਾ ਬਣਿਆ ਹੋਇਆ ਸੀਗਾ ਨਰੈਣ ਸਿੰਘ ਚੌੜਾ। ਸੋ ਇਹ ਤੁਹਾਨੂੰ ਸਮਝਣਾ ਪਏਗਾ ਕਿ ਗੁਰੂ ਨਾਨਕ ਨਿਵਾਸ ਵਿੱਚ ਘੱਟ ਤੋਂ ਘੱਟ SGPC ਦੇ 200, 250, 300 ਬੰਦੇ ਹਰ ਸਮੇਂ ਕੰਮ ਕਰਦੇ। ਕਿਸੇ ਦੀ ਹਿੰਮਤ ਨਹੀਂ ਹੋਈ ਕਿ ਉਹ ਜਾ ਕੇ FIR ਦਰਜ ਕਰਾਏ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਕਿਉਰਿਟੀ ਦੇ ਬੰਦੇ ਵੀ ਖੜ੍ਹੇ ਸੀ। ਕਿਉਂ ਨਾ ਕਿਸੇ ਬੰਦੇ ਦੇ ਹੱਥ FIR ਦਰਜ ਕਰਾਈ ਗਈ? ਇਹਨਾਂ ਦਾ ਲੀਗਲ ਸੈੱਲ ਤਿਆਰ ਕਰਦਾ, ਪੰਜਾਬੀ 'ਚ ਕਰਦਾ, ਅੰਗਰੇਜ਼ੀ 'ਚ ਕਰਦਾ, ਤੇ ਉਸ ਨੂੰ ਨਾਲ ਲੈ ਕੇ ਜਾਂਦੇ ਡਿਵੀਜ਼ਨ ਨੰਬਰ E 'ਚ ਤੇ ਕਹਿੰਦੇ, "ਭਾਈ, ਇਹ FIR ਦਰਜ ਕਰੋ, ਸਾਡੀ ਕੰਪਲੇਂਟ ਹੈ।" ਤੋ ਲਿਖਤੀ ਕੰਪਲੇਂਟ ਬਣ ਜਾਂਦੀ ਹੈ FIR ਦਾ ਹਿੱਸਾ। ਪਿੰਡਾਂ ਦੇ ਲੋਕਾਂ ਨੂੰ ਕਾਨੂੰਨ ਦੀ ਬੜੀ ਸਮਝ ਹੈ, FIR ਕਿਵੇਂ ਦਰਜ ਹੁੰਦੀ ਉਹਦੀ ਸਮਝ ਹੈ। ਇਸ ਕਰਕੇ ਜੋ ਮੈਂ ਤੁਹਾਡੇ ਨਾਲ ਇਹ ਸਾਰਾ ਕੁਝ ਸਾਂਝਾ ਕਰ ਰਿਹਾ, ਇਸ ਦੀ ਬਰੀਕੀਆਂ ਨੂੰ ਤੁਸੀਂ ਸਮਝੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਸ ਦਾ ਪ੍ਰਧਾਨ ਜੋ ਖੁਦ ਵਕੀਲ ਹੈ, ਐਡਵੋਕੇਟ ਰਜਿੰਦਰ ਸਿੰਘ, ਇਹ ਕਿੰਨੀਆਂ ਬੱਚਿਆਂ ਵਾਲੀਆਂ ਗੱਲਾਂ ਕਰ ਰਹੇ ਵੀ FIR ਕਮਜ਼ੋਰ ਹੈ। ਬਈ ਜਿਨ੍ਹਾਂ ਨੇ ਦਰਜ ਕੀਤੀ ਹੈ, ਉਹਨਾਂ ਨੇ ਆਪਣੇ ਹਿਸਾਬ ਨਾਲ ਕੰਟੈਂਟ ਬਣਾਇਆ ਹੈ ਵਕੂਏ ਤੇ ਕੀ ਹੋਇਆ। ਤੇ ਜੇ FIR ਤੁਸੀਂ ਦਰਜ ਕਰਾਉਣ ਜਾਂਦੇ, ਤੁਹਾਡਾ ਲੀਗਲ ਸੈੱਲ ਜਾਂਦਾ, ਜਿਹੜੇ ਮੁਫ਼ਤ ਦੀਆਂ ਰੋਟੀਆਂ ਖਾਂਦੇ, ਤਾਂ ਫੇਰ ਉਹਨਾਂ ਦੀ ਤੇ ਅੱਜ ਹੀ ਲੋੜ ਪਈ ਸੀ ਤੇ ਅੱਜ ਉਹ ਨਿਕੰਮੇ ਸਾਬਤ ਹੋਏ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਅੰਮ੍ਰਿਤਸਰ 'ਚ ਹੀ ਰਹਿੰਦੇ ਨੇ, ਉਹਨਾਂ ਨੂੰ ਤਾਂ ਵਕੂਏ ਤੇ ਅੱਧੇ ਘੰਟੇ 'ਚ ਪਹੁੰਚ ਜਾਣਾ ਚਾਹੀਦਾ ਸੀ। ਸਾਰਾ ਇਨਸੀਡੈਂਟ ਦੇਖ ਕੇ ਸਭ ਤੋਂ ਪਹਿਲੇ ਉਹਨਾਂ ਨੂੰ FIR ਦਰਜ ਕਰਵਾਉਣ ਦੀ ਕਾਰਵਾਈ ਸ਼ੁਰੂ ਕਰਨੀ ਚਾਹੀਦੀ ਸੀ। ਜਿਹੜੇ ਉਹਨਾਂ ਦੇ ਲੋਕਲ ਵਕੀਲ ਐਡਵਾਈਜ਼ਰ ਹਨ, ਜਿਨ੍ਹਾਂ ਨੂੰ ਹਰ ਮਹੀਨੇ ਚੈੱਕ ਚਲੇ ਜਾਂਦੇ ਨੇ, ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸੀ। ਲੀਗਲ ਸੈੱਲ ਦਾ ਜੋ ਮੁਖੀ ਹੈ, ਉਹ ਅੱਜ ਕਿਉਂ ਨਾ ਉਹਨੂੰ ਸ਼ਰਮਸਾਰ ਕੀਤਾ ਜਾਏ ਵੀ ਉਹ ਕਾਹਦੀ ਤਨਖਾਹ ਲੈਂਦਾ?
ਸੋ ਹੁਣ ਕਹਿਣਾ ਕਿ FIR ਬੜੀ ਕਮਜ਼ੋਰ ਦਰਜ ਹੋਈ ਹੈ, ਉਹਦੇ ਵਿੱਚ ਬਲੇਮ ਦੇਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੋਸ਼ੀ ਠਹਿਰਾਣਾ ਔਰ ਪੁਲਿਸ ਦੇ ਕਮਿਸ਼ਨਰ ਭੁੱਲਰ ਜੀ ਨੂੰ ਵੀ ਦੋਸ਼ੀ ਠਹਿਰਾਣਾ ਕਿ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਨਾਲ ਇਹ ਹਮਲਾ ਹੋਇਆ। ਉਹ ਬਈ, FIR ਲਈ ਤੇ ਤੁਹਾਨੂੰ ਥੋੜ੍ਹੀ ਰੋਕਿਆ, ਨਾ ਭੁੱਲਰ ਨੇ ਰੋਕਿਆ, ਨਾ ਤੁਹਾਨੂੰ ਰੋਕਿਆ ਭਗਵੰਤ ਮਾਨ ਨੇ। ਠੀਕ ਹੈ, ਠੰਡ ਹੋਏਗੀ, 9:30 ਵਜੇ ਠੰਡ ਹੁੰਦੀ ਹੈ ਸਵੇਰੇ, ਮੈਂ ਸਮਝਦਾ ਨਿਕਲਣਾ ਘਰੋਂ ਬੜਾ ਔਖਾ ਹੁੰਦਾ। ਸੋ ਇਸ ਲਈ ਇਸ FIR ਦੇ ਕਮਜ਼ੋਰ ਹੋਣ ਤੇ ਬਲੇਮ ਕਰਨਾ ਪੁਲਿਸ ਨੂੰ ਜਾਂ ਪੰਜਾਬ ਦੇ ਚੀਫ ਮਿਨਿਸਟਰ ਨੂੰ, ਇਹ ਕੋਈ ਯੋਗ ਸਿਆਣੀ ਕਾਰਵਾਈ ਨਹੀਂ। ਪੰਥ ਨੂੰ ਗੁੰਮਰਾਹ ਕਰਨਾ, ਝੂਠੀ ਇਬਾਰਤ ਬੰਨ੍ਹਣੀ, ਝੂਠ ਬੋਲਣੇ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਬੁਲਾਰਿਆਂ ਦਾ ਰੋਜ਼ ਦਾ ਕੰਮ ਹੋ ਗਿਆ। ਜਿਵੇਂ ਡਾਕਟਰ ਚੀਮਾ ਕਹਿੰਦੇ ਨੇ, ਪਗੜੀ ਤੇ ਗੁੱਥਮ ਗੁੱਥਾ ਚ ਗਿਰੀ ਹੈ। ਪਗੜੀ ਗਿਰਾਈ ਹੈ ਯੂਥ ਅਕਾਲੀ ਦਲ ਪਠਾਨਕੋਟ ਦੇ ਜਸਪ੍ਰੀਤ ਸਿੰਘ ਰਾਣਾ, ਉਹਦੀ ਅਸੀਂ ਇੱਥੇ ਫੋਟੋ ਲਾ ਕੇ ਤੁਹਾਨੂੰ ਦਿਖਾ ਰਹੇ ਹਾਂ। ਔਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਉੱਥੇ ਵੀਡੀਓ ਬਣਦੀਆਂ ਤੇ ਉਸ ਵੀਡੀਓ 'ਚ ਉਹਦੀ ਪਗੜੀ ਨੂੰ ਜ਼ਮੀਨ ਤੇ ਰੋਲਦੇ, ਪੈਰਾਂ 'ਚ ਰੋਲਦਿਆਂ ਦੀ ਰੀਲ ਵੀ ਕਾਬੂ ਹੋਈ ਆ, ਫੋਟੋ ਵੀ ਕਾਬੂ ਹੋਈ ਆ। ਸੋ ਇਸ ਚਰਚਾ ਨੂੰ ਮੈਂ ਇੱਥੇ ਸਮਾਪਤ ਕਰਦਾ। ਉਮੀਦ ਕਰਦਾ ਇਸ FIR ਦੇ ਮੁੱਦੇ ਤੇ, ਜੋ FIR number 134 ਹੈ, ਉਸ ਬਾਰੇ ਜੋ ਚਰਚਾ ਕੀਤੀ ਹੈ ਮੈਂ, ਇਸ ਚਰਚਾ ਵਿੱਚ ਮੈਂ ਕਈ ਵਕੀਲਾਂ ਨੂੰ ਕੰਸਲਟ ਕੀਤਾ। ਚੰਡੀਗੜ੍ਹ ਦੇ ਸੀਨੀਅਰ ਵਕੀਲ ਇੱਥੇ ਕਈ ਹੈਗੇ। ਇਹ ਜੋ ਮੈਂ ਇਤਰਾਜ਼ ਉਠਾਏ ਨੇ, ਇਹ ਸਾਰੇ ਉਹਨਾਂ ਦੀ ਸਲਾਹ ਨਾਲ ਮੈਨੂੰ ਦਿੱਤੇ ਹੋਏ ਨੇ। ਉਹਨਾਂ ਨੂੰ ਮੈਂ ਕਿਹਾ ਸੀ ਤੁਸੀਂ ਇੰਟਰਵਿਊ ਦਿਓ, ਤਾਂ ਉਹ ਕਹਿੰਦੇ ਵੀ ਇਹ ਜਿਹੜਾ ਮਸਲੇ ਹੈ ਨਾ ਅਕਾਲੀ ਦਲ ਦੇ ਤੇ SGPC ਦੇ, ਇਹਨਾਂ ਬਾਰੇ ਕੋਈ ਗੱਲ ਕਰਨੀ ਸਿਵਾਏ ਆਪਣਾ ਟਾਈਮ ਤੇ ਐਨਰਜੀ ਤੇ ਆਪਣਾ ਖਰਾਬ ਹੋਣ ਤੋਂ ਸਿਵਾ ਕੁਝ ਵੀ ਨਹੀਂ, ਕਿਉਂਕਿ ਜੇ ਤੁਸੀਂ ਸੱਚ ਬੋਲੋਗੇ ਤੇ ਇਹਨਾਂ ਦੀ ਜਿਹੜੀ ਬ੍ਰਿਗੇਡ ਹੈ, ਜਿਹੜੀ ਕਿ ਹਰ ਵੇਲੇ ਤਿਆਰ ਰਹਿੰਦੀ ਹੈ, ਅਟੈਕ ਕਰਨ ਤੇ ਕੋਈ ਬੋਲੇ ਤੇ ਸਹੀ। ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਉਹਨਾਂ ਲਈ, ਅਸੀਂ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਈਏ। ਵਕੀਲ ਹਾਂ, ਕੋਰਟ ਵਿੱਚ ਕੰਮ ਵੀ ਕਰਨਾ ਹੈ, ਤਿਆਰੀ ਵੀ ਕਰਨੀ। ਸੋ ਇਹ ਉਹਨਾਂ ਦੇ ਜਵਾਬ ਸਨ। ਤੋ ਇੱਥੇ ਮੈਂ ਇਸ ਚਰਚਾ ਨੂੰ ਸਮਾਪਤ ਕਰਦਾ। ਉਮੀਦ ਕਰਦਾ ਇਹ ਤੁਹਾਨੂੰ ਪਸੰਦ ਆਏਗੀ। ਤੁਸੀਂ ਇਸ ਨੂੰ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਸਾਂਝੀ ਕਰੋ। ਇਸ ਵੀਡੀਓ ਵਿੱਚ ਅਸੀਂ FIR ਦੀਆਂ ਕਾਪੀਆਂ ਵੀ ਲਾ ਰਹੇ ਹਾਂ। ਇੰਪੋਰਟੈਂਟ ਜਿਹੜਾ ਪੋਰਸ਼ਨ ਹੈ ਉਸ ਨੂੰ ਅਸੀਂ ਹਾਈਲਾਈਟ ਵੀ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਸੀ ਅੱਜ ਦੀ FIR 134 number ਉੱਪਰ ਤਬਸਰਾ। ਉਮੀਦ ਕਰਦੇ ਹਾਂ ਕਿ ਫੇਰ ਆਵਾਂਗੇ ਨਵੇਂ ਮੁੱਦੇ ਤੇ ਕੋਈ ਨਵੀਂ ਚਰਚਾ ਲੈ ਕੇ। ਧੰਨਵਾਦ।